ਹੋਈ ਹੈ। ਚਲੋ ਅਸੀਂ ਦੇਖਦੇ ਹਾਂ ਤੇ ਨਾਲੇ ਗੱਲਬਾਤ ਕਰਦੇ ਹਾਂ ਬਾਈ ਜੀ ਨਾਲ। ਆਹ ਉਹਨਾਂ ਦਾ ਨੰਬਰ ਹੈ। ਗੁੜ ਵਾਲੀ ਠੰਡਿਆਈ, ਇਹਦੇ ਵਿੱਚ ਜੋ ਸਮਾਨ ਪਾਇਆ ਹੈਗਾ, ਜਿਸ ਵਿੱਚ ਦੁੱਧ, ਬਦਾਮ, ਮਗਜ, ਖਸਖਸ ਤੇ ਹੋਰ ਸਰੀਰ ਨੂੰ ਠੰਡਕ ਦੇਣ ਵਾਲੀਆਂ ਅਤੇ ਲੀਵਰ ਨੂੰ ਤਾਕਤ ਦੇਣ ਵਾਲੀਆਂ ਚੀਜ਼ਾਂ ਪਾਈਆਂ ਹਨ ਜੀ। ਬਾਕੀ ਰੇਟ ਰੂਟ ਲਿਖਿਆ ਹੈ। ਗੱਲਬਾਤ ਕਰਦੇ ਹਾਂ ਬਾਈ ਜੀ ਨਾਲ। ਬਾਈ ਜੀ ਵੀ ਖੜੇ ਨੇ, ਸੁਖਵੰਦਰ ਸਿੰਘ ਜੀ ਹੈ। ਬਾਈ, ਤੁਹਾਡਾ ਨਾਮ ਸੁਖਵੰਦਰ ਸਿੰਘ ਜੀ ਹੈ ਜੀ?
ਹਾਂਜੀ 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 ਵਾਹਿਗੁਰੂ ਜੀ ਕਾ ਖਾਲਸਾ।
ਸਾ ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਸੁਖਮੰਦਰ ਸਿੰਘ ਜੀ ਹੈ ਜੀ।
ਅੱਛਾ,
ਬਾਬਾ ਦੀਪ ਸਿੰਘ ਨਗਰ ਦੇ ਰਹਿਣ ਵਾਲੇ ਆ ਤੇ ਆਪਾਂ ਠੰਡਿਆਈ ਦਾ ਕੰਮ ਸ਼ੁਰੂ ਕੀਤਾ ਹੈ ਜੀ। ਪਰਸੋਂ ਪਹਿਲਾ ਦਿਨ ਸੀ ਸਾਡਾ।
ਤੁਹਾਡੇ ਮਨ ਦੇ ਵਿੱਚ ਇਹ ਵਿਚਾਰ ਕਿਵੇਂ ਆਇਆ ਬਾਈ ਜੀ? ਤੁਸੀਂ ਮਤਲਬ ਕਿ ਗਰਮੀ ਨੂੰ ਦੇਖ ਕੇ ਹੀ ਇਹ ਕੰਮ ਕੀਤਾ ਹੈ?
ਜਿਸ ਤਰ੍ਹਾਂ ਹੁਣ ਗਰਮੀ ਦਾ ਰੁਝਾਨ ਚੱਲ ਰਿਹਾ ਜੀ, ਗਰਮੀ ਬਹੁਤ ਜ਼ਿਆਦਾ ਪੈਣੀ ਹੈ ਜੇ ਪੈ ਰਹੀ ਹੈ, ਉਸ ਨੂੰ ਦੇਖਦਿਆਂ ਹੋਇਆਂ ਵੀ ਚਲੋ ਨਾਲੇ ਤਾਂ ਸੰਗਤਾਂ ਦੀ ਸੇਵਾ ਜੀ, ਨਾਲੇ ਪੁੰਨ, ਨਾਲੇ ਫਲੀਆਂ, ਨਾਲੇ ਰੁਜ਼ਗਾਰ ਚੱਲੀ ਜਾਊਗਾ।
ਹਾਂਜੀ। ਹਾਂਜੀ, ਠੀਕ ਹੈ ਬਾਈ ਜੀ।
ਅਸੀਂ ਆਟੋ ਦਾ ਕੰਮ ਵੀ ਕਰਦੇ ਹਾਂ ਵੀ ਉਹਦੇ ਨਾਲੋਂ ਚਲੋ ਖੜ੍ਹ ਕੇ ਕਮਾਈ ਕੀਤੀ ਜਾਵੇ, ਜਿੰਨਾ ਕੁ ਵਾਹਿਗੁਰੂ ਦਿੰਦਾ ਵਧੀਆ ਗੱਲ ਹੈ।
ਅੱਛਾ ਅੱਛਾ ਜੀ। ਕਿੰਨੇ ਕੁ ਦਿਨ ਹੋ ਗਏ ਸਾਨੂੰ ਇਹ ਸਟਾਲ ਖੁੱਲ੍ਹੀ ਨੂੰ?
ਠੀਕ ਹੈ ਜੀ। ਅੱਜ ਤੀਜਾ ਦਿਨ ਹੈ ਜੀ।
ਚਲੋ ਚੰਗੀ ਗੱਲ ਆ, ਬਹੁਤ ਵਧੀਆ ਜੀ।
ਅੱਜ ਤੀਜਾ ਦਿਨ ਹੈਗਾ ਜੀ।
ਮਿਹਨਤ ਕਰਨੀ ਜ਼ਰੂਰੀ ਹੈ ਜੀ, ਕਰਨੀ ਚਾਹੀਦੀ ਹੈ ਜੀ।
ਹਾਂਜੀ ਹਾਂਜੀ ਹਾਂਜੀ
ਜੋ ਫਿਰ ਖਾਲਸਾ ਜੀ, ਬਾਈ ਜੀ, ਜੋ ਤੁਸੀਂ ਸਮਾਨ ਪਾ ਰਹੇ ਹੋ ਇਹਦੇ ਵਿੱਚ, ਉਹ ਫਿਰ ਕੀ ਕੀ ਚੀਜ਼ਾਂ ਨੇ, ਸਾਨੂੰ ਦਿਖਾਓਗੇ ਤੁਸੀਂ?
ਹਾਂਜੀ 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 ਆਹ ਦੇਖੋ ਜੀ, ਆਹ ਕਾਲੀ ਮਿਰਚ ਹੈ।
ਹਾਂਜੀ।
ਇਹ ਐ ਨਹੀਂ ਵੀ ਮਤਲਬ ਪਿਓਰ ਕਾਲੀ ਮਿਰਚ ਹੈ ਜੀ।
ਅੱਛਾ ਜੀ।
ਹਾਂ, ਇਹ ਕਾਲੀਆਂ ਮਿਰਚਾਂ ਜੀ।
ਅੱਛਾ, ਇਹ ਹੁਣ ਸ਼ੁਰੂ ਕਰਨਾ ਜੀ ਰਗੜਨਾ?
ਹਾਂ ਹਾਂ ਹਾਂ, ਇਹ ਸ਼ੁਰੂ ਕਰ ਰਹੇ।
ਇੱਕ ਮਿੰਟ ਜੀ, ਮੈਨੂੰ ਦੇਖ ਲੈਣ ਦਿਓ ਮਾੜਾ ਜਿਹਾ।
ਹਾਂਜੀ
ਵਾਹ ਜੀ ਵਾਹ, ਤੁਸੀਂ ਤਾਂ ਬਹੁਤ ਵਧੀਆ ਉਹਦੇ ਅੱਖ ਨੂੰ ਕੁੰਡਾ ਤੇ ਘੋਟਾ।
ਹਾਂਜੀ ਘੋਟਾ ਤੇ ਕੁੰਡਾ ਜੀ।
ਹਾਂਜੀ ਜੀ। ਲਓ ਤੇ ਆਹ ਜੀ।
ਇਹ ਛੋਟੀ ਇਲਾਇਚੀ ਹੈ ਜੀ, ਛੋਟੀ ਇਲਾਇਚੀ ਹੈ।
ਵਾਹ ਜੀ ਵਾਹ।
ਹਾਂ, ਇਹ ਠੰਡੀ ਹੁੰਦੀ ਹੈ, ਸਰੀਰ ਨੂੰ ਠੰਡਕ ਦੇਣ ਵਾਸਤੇ।
ਅੱਛਾ ਜੀ।
ਹਾਂਜੀ।
ਆਹ ਹੋਰ ਕੀ ਹੈ ਜੀ ਡੱਬੇ 'ਚ?
ਇਹ ਮਗਜ ਹੈ ਜੀ, ਮਗਜ।
ਹਾਂਜੀ ਜੀ।
ਹਾਂ, ਮਗਜ ਵੀ ਠੰਡੇ ਹੁੰਦੇ ਆ, ਖੀਰੇ ਦੇ ਮਗਜ ਹੈ ਜੀ ਇਹ।
ਠੀਕ ਹੈ। ਅੱਛਾ ਅੱਛਾ ਜੀ।
ਹਾਂਜੀ ਹਾਂਜੀ।
ਇਹ ਕੁੰਡੇ ਦੇ ਵਿੱਚ ਪਾ ਰਹੇ ਨੇ ਬਾਈ ਜੀ, ਹੁਣ ਤਿਆਰ ਕਰਨਗੇ ਠੰਡਿਆਈ।
ਇਹ ਖਸਖਸ ਹੈ ਜੀ, ਜਿਹੜੀ ਕਿ ਪੰਦਰਾਂ ਸੌ ਰੁਪਏ ਕਿਲੋ ਦੀ ਹੈ ਇਹ।
ਅੱਛਾ ਜੀ।
ਵਧੀਆ ਜਗ੍ਹਾ, ਵਧੀਆ ਚੱਲਦਾ।
ਵਾਹ ਜੀ ਵਾਹ, ਵਧੀਆ ਵਧੀਆ ਵਰਤ ਰਹੇ ਹੋ ਸਮਾਨ ਇਹ।
ਹਾਂਜੀ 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 ਸਮਾਨ ਇੱਕ ਨੰਬਰ ਦਾ ਵਰਤ ਰਹੇ ਜੀ ਆਪਾਂ, ਘੱਟ ਨਹੀਂ ਵਰਤ।
ਨਹੀਂ, ਚੰਗੀ ਗੱਲ ਹੈ ਬਾਈ ਜੀ, ਬਹੁਤ ਵਧੀਆ ਸਮਾਨ ਤਾਂ ਚੰਗਾ ਹੀ ਪਾਉਣਾ ਚਾਹੀਦਾ ਹੈਗਾ ਜੀ। ਆਹ ਦੇਖੋ ਕੁੰਡਾ ਇਹਨਾਂ ਦਾ, ਖਾਲਸਾ ਜੀ ਰਗੜਨ ਲੱਗੇ ਪਏ ਨੇ।
ਇਹ ਬਦਾਮ ਹੈ ਜੀ।
ਲਓ ਜੀ, ਬਦਾਮ ਵੀ ਦਿਖਾਓ ਹੁਣ।
ਹਾਂਜੀ,
ਹਾਂਜੀ, ਬਹੁਤ ਵਧੀਆ ਬਦਾਮ ਨੇ ਜੀ।
ਇਹ ਬਦਾਮ ਹੈ ਜੀ।
ਹੂੰ।
ਇਹ ਸਾਡੇ ਬੱਚੇ ਆ, ਸ਼ਾਗਿਰਦ ਆ, ਹੈਲਪ ਕਰਦੇ ਆ।
ਹਾਂ, ਚੰਗੀ ਗੱਲ ਹੈ ਜੀ, ਰਲ ਮਿਲ ਕੇ ਕੰਮ ਚੱਲਦੇ ਨੇ ਸਾਰੇ।
ਹਾਂਜੀ, ਸੰਗਤਾਂ ਪੀ ਕੇ ਬਹੁਤ ਸੰਤੁਸ਼ਟ ਹੁੰਦੀਆਂ ਜੀ।
ਹਾਂਜੀ।
ਆਪਾਂ ਮਿਨੀਮਮ ਰੇਟ ਰੱਖਿਆ ਹੈਗਾ ਜੀ, ਓਨਲੀ ਤੀਹ ਰੁਪਏ ਗਲਾਸ।
ਅੱਛਾ ਜੀ। ਗਲਾਸ ਵੀ ਤੁਹਾਡਾ ਤਾਂ ਵੱਡਾ ਜੀ ਇਹ ਹੈ ਨਾ?
ਹਾਂ, ਗਲਾਸ ਜਿਹੜਾ ਜੂਸ ਦਾ ਦਿੰਦੇ ਨੇ ਜੀ, ਇਹ 'ਚ ਢਾਈ ਸੌ ਐਮ ਐਲ ਤੋਂ ਵੱਧ ਪੈਂਦਾ ਜੀ, ਢਾਈ ਸੌ ਐਮ ਐਲ ਤੋਂ ਪਲੱਸ ਪੈਂਦਾ ਜੀ।
ਅੱਛਾ ਅੱਛਾ ਜੀ। ਹਾਂ, ਦੇਖੋ ਗਲਾਸ ਤਾਂ ਵੱਡਾ ਹੈ ਨਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਆਹ ਦੇਖੋ ਬਾਈ ਜੀ ਆਏ ਨੇ ਕਿ ਹੁਣ ਗਰਮੀ ਬਹੁਤ ਜ਼ਿਆਦਾ ਹੈ।
ਦਿਲਬਾਗ ਹੈਗਾ ਗੁਰਦੁਆਰਾ।
ਗਰਮੀ ਦੇ ਵਿੱਚ ਗਰਮੀ ਨੂੰ ਦੂਰ ਕਰਨ ਵਾਸਤੇ ਦੇਖੋ ਠੰਡਿਆਈ ਪੀਤੀ ਜਾ ਰਹੀ ਹੈ ਤੇ ਗਲਾਸ ਵੀ ਬਾਈ ਦਾ ਵੱਡਾ ਹੈ।
ਅਸੀਂ ਆ ਹੁਣ ਨਹਿਰ ਤੇ ਇੱਕ ਠੰਡਿਆਈ ਦਾ ਅੱਡਾ ਲੱਗਿਆ ਸੀ, ਉੱਥੇ ਪੀਤੀ, ਗਲਾਸ ਛੋਟੇ ਸੀ ਉਹਨਾਂ ਦੇ। ਹਾਂਜੀ, ਆ ਵੇਖੋ ਜੀ, ਠੰਡਿਆਈ ਤਿਆਰ ਹੋ ਰਹੀ ਹੈ।
ਇਹ ਬੱਚੇ ਹੈ ਜੀ ਸਾਡੇ, ਇਹਨਾਂ ਦੀ ਹੈਲਪ ਹੋ ਰਹੀ ਹੈ।
ਬਾਈ, ਫਿਰ ਗੁੜ ਕਦੋਂ ਪਾਉਂਗੇ ਇਹ 'ਚ?
ਗੁੜ ਥੋੜ੍ਹਾ ਜਿਹਾ ਰਗੜ ਕੇ ਪਾਵਾਂਗੇ ਜੀ।
ਬਾਅਦ 'ਚ।
ਹਾਂ, ਬਾਕੀ ਘਰੋਂ ਵੀ ਤਿਆਰ ਕੀਤਾ ਹੋਇਆ ਹੈਗਾ ਤੇ ਉਹਦਾ ਮਤਲਬ ਘੋਲ ਬਣਾ ਕੇ ਰੱਖਿਆ ਹੋਇਆ।
ਦੁੱਧ ਵੀ ਪਾਉਣਾ ਹੋਊ? ਅੱਛਾ ਅੱਛਾ, ਠੀਕ ਹੈ ਜੀ। ਆ ਬਾਈ ਜੀ, ਸਾਰੀਆਂ ਆਈਟਮਾਂ ਪਈਆਂ ਨੇਗੀਆਂ।
ਬਾਕੀ ਪੂਰੀ ਸਫਾਈ ਨਾਲ ਕੰਮ ਹੁੰਦਾ ਜੀ।
ਹਾਂਜੀ, ਖਾਲਸਾ ਜੀ ਕਹਿੰਦੇ ਵੀ ਅਸੀਂ ਨਾ ਜਦੋਂ ਗਲਾਸ ਦਿੰਨੇ ਆਗੇ ਕਿਸੇ ਕਸਟਮਰ ਨੂੰ, ਤੇ ਉਦੋਂ ਬਾਅਦ ਦੇ ਵਿੱਚ ਹੱਥ ਧੋ ਕੇ ਫਿਰ ਦੂਸਰਾ ਗਲਾਸ ਚੱਕੀਦਾ।
ਜੇ ਜੂਠਾ ਗਲਾਸ ਫੜ ਕੇ ਅਸੀਂ ਰੱਖਣਾ ਤਾਂ ਉਹ ਤੋਂ ਬਾਅਦ ਹੱਥ ਧੋ ਕੇ ਹੱਥ ਧੋ ਕੇ ਫੇਰ ਉਹ ਤੋਂ ਬਾਅਦ ਗਲਾਸ ਭਰ ਕੇ ਦੇਣਾ ਜੀ।
ਆਹ ਪਾਣੀ ਵਾਲੀ ਕੈਂਪਰ ਹੈਗੀ। ਹਾਂਜੀ, ਇੱਧਰ ਠੰਡਿਆਈ ਵਾਲੀ ਹੈ।
ਦੇਖੋ।
ਆਹ ਵੇਖੋ, ਤਿਆਰੀ ਹੋ ਰਹੀ ਹੈ। ਵਾਹ ਜੀ ਵਾਹ, ਖਾਲਸਾ ਜੀ ਰਗੜੀ ਆ ਰਹੇ ਨੇ। ਵਾਹ ਜੀ ਵਾਹ, ਮਿਹਨਤ ਤਾਂ ਬਹੁਤ ਜ਼ਿਆਦਾ ਹੈ ਜੀ ਇਹਦੀ, ਮਿਹਨਤ ਦਾ ਮੁੱਲ ਹੈ ਨਾ ਜੀ।
ਹਾਂਜੀ ਹਾਂਜੀ, ਮੈਨੂੰ ਤਾਂ ਸਵੇਰੇ ਚਾਰ ਵਜੇ ਉੱਠਣਾ ਪੈਂਦਾ ਜੀ, ਫੇਰ ਜਾ ਕੇ ਕੰਮ ਚੱਲਦਾ।
ਇਹ ਬਾਈ ਜੀ, ਜਿੱਥੇ ਤੁਸੀਂ ਖੜੇ ਹੋ ਹੁਣ, ਇਹ ਜੇ ਆਪਾਂ ਕਿਸੇ ਨੂੰ ਐਡਰੈਸ ਦੇਣਾ ਹੋਵੇ ਤਾਂ ਦੱਸਿਓ ਮਾੜਾ ਜਿਹਾ ਐਡਰੈਸ, ਕਿੱਥੇ ਆਉਣ ਸੰਗਤਾਂ।
ਹਾਂਜੀ, ਇਹ ਕਚਹਿਰੀਆਂ ਦੇ ਅੰਦਰ, ਕਚਹਿਰੀਆਂ ਦੇ ਅੰਦਰ ਮਿੰਨੀ ਸੈਕਟਰੀਏਟ ਦੇ ਕੋਲੇ ਜੀ।
ਆਹ ਮਾਈਕ ਨੇੜੇ ਕਰਿਓ। ਅੱਛਾ ਜੀ।
ਗੇਟ ਤੋਂ ਜਦੋਂ ਅੰਦਰ ਵੜਦੇ ਆ ਤਾਂ ਸੱਜੇ ਹੱਥ ਹੈ
ਤੇ ਬਾਈ ਜੀ, ਇੱਕ ਵਾਰੀ ਨਾ ਠੰਡਿਆਈ ਜ਼ਰੂਰ ਪੀ ਕੇ ਜਾਇਓ, ਤਾਂ ਕਿ ਤੁਹਾਨੂੰ ਪੀਤੇ ਦੀ ਪਤਾ ਲੱਗੂਗਾ ਇਹ, ਤੇ ਐਂ ਦੇਖੇ ਤੋਂ ਕੁਝ ਨਹੀਂ ਪਤਾ ਲੱਗਦਾ। ਇੱਕ ਵਾਰੀ ਜ਼ਰੂਰ ਆਓ, ਗੁੜ ਵਾਲੀ ਠੰਡਿਆਈ ਹੈ, ਪੀ ਕੇ ਜ਼ਰੂਰ ਦੇਖਿਓ। ਦੇਖੋ ਖਾਲਸਾ ਜੀ, ਵੀਡੀਓ ਦਫ਼ਤਰ ਦੇ ਬਾਹਰ ਤੇ ਆਰਟੀਓ ਦੇ ਬਾਹਰ ਗੇਟ,
ਤੇ ਮਿੰਨੀ ਸੈਕਟਰੀਏਟ ਡੀਟੀਓ ਆਰਟੀਓ ਵਾਲੇ ਪਾਸੇ ਜੀ।
ਬਾਹਰ ਦੇ ਬਾਹਰ।
ਹਾਂ,
ਚਲੋ ਵਧੀਆ, ਬਸ ਕਚਹਿਰੀਆਂ ਦੇ ਵਿੱਚ ਹੀ ਹੈ ਜੀ।
ਕਚਹਿਰੀਆਂ ਦੇ ਵਿੱਚ ਹੈ ਜੀ, ਅੰਦਰਲੇ ਪਾਸੇ, ਨੇੜੇ ਡਾਕਖਾਨਾ ਚੌਂਕ ਹੈ।
Okay okay.